ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਕਿਰਨ ਸਿੰਘ ਸੱਚ Kahoon ਦੀ ਇਸ ਅਗਲੀ ਲੜੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਕੋਈ ਵੀ ਦਿਨ ਅਜਿਹਾ ਨਹੀਂ ਗੁਜ਼ਰਦਾ ਜਦੋਂ ਖਬਰਾਂ ਦੇ ਵਿੱਚ ਕਿਸੇ ਪਾਸੇ ਲੱਗੇ ਹੋਏ ਧਰਨੇ ਦਾ ਜ਼ਿਕਰ ਨਾ ਹੋਵੇ। ਕੋਈ ਪਾਣੀ ਦੀ ਟੈਂਕੀ ਉੱਪਰ ਚੜ੍ਹ ਕੇ ਨਿਆਂ ਦੀ ਗੁਹਾਰ ਲਗਾ ਰਿਹਾ ਹੈ ਤੇ ਕੋਈ ਮੋਬਾਈਲ ਟਾਵਰ ਦੇ ਉੱਪਰ ਚੜ੍ਹਿਆ ਹੋਇਆ ਹੈ। ਕਿਸੇ ਨੇ ਨੈਸ਼ਨਲ ਹਾਈਵੇ ਜਿਹੜੀ ਹੈ ਉਹ ਜਾਮ ਕਰ ਰੱਖੀ ਹੈ, ਰੋਕੀ ਹੋਈ ਹੈ ਤੇ ਕੋਈ ਜਿਹੜਾ ਹੈ ਡੀਸੀ ਦਫ਼ਤਰ ਦਾ ਰਾਹ ਰੋਕ ਕੇ ਬੈਠਾ ਹੈ। ਬਹੁਤ ਬੁੱਧੀਜੀਵੀ ਜਿਹੜੇ ਨੇ, ਪੱਤਰਕਾਰ ਨੇ, ਉਹ ਅਕਸਰ ਇਹ ਕਹਿੰਦੇ ਸੁਣੇ ਜਾਂਦੇ ਨੇ ਕਿ ਧਰਨਾ ਲਾਉਣਾ ਜਿਹੜਾ ਹੈ ਸਾਡਾ ਇੱਕ ਸੰਵਿਧਾਨਿਕ ਹੱਕ ਹੈ। ਸੰਵਿਧਾਨ ਨੇ ਸਾਨੂੰ ਇਹ ਹੱਕ ਦਿੱਤਾ ਹੈ ਕਿ ਅਸੀਂ ਧਰਨਾ, ਮੁਜ਼ਾਹਰਾ, ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਕਰੀਏ। ਅਦਾਲਤਾਂ ਵੀ ਜਿਹੜੀਆਂ ਨੇ ਇਸ ਅਧਿਕਾਰ ਦੀ ਜਿਹੜੀ ਪੁਸ਼ਟੀ ਕਰਦੀਆਂ ਨੇ, ਪਰ ਕੀ ਸਾਨੂੰ ਇਹ ਅਧਿਕਾਰ ਹੈ ਕਿ ਅਸੀਂ ਆਪਣੇ ਹੱਕਾਂ ਦੀ ਜਿਹੜੀ ਲੜਾਈ ਹੈ ਉਸ ਦੇ ਵਾਸਤੇ ਕਿਸੇ ਹੋਰ ਦੂਸਰੇ ਬੰਦੇ ਦਾ, ਹੋਰ ਲੋਕਾਂ ਦਾ ਜਿਹੜਾ ਹੱਕ ਹੈ ਉਹ ਖੋਹ ਲਈਏ? ਇਹ ਅਧਿਕਾਰ ਕੀ ਸਾਨੂੰ ਸਾਡੇ ਸੰਵਿਧਾਨ ਨੇ ਦਿੱਤਾ ਹੈ? ਦੋਸਤੋ, ਪਿਛਲੇ ਕੁਝ ਦਿਨਾਂ ਦੇ ਵਿੱਚ ਸੁਰਖੀਆਂ ਜਿਹੜੀਆਂ ਨੇ ਉਹ ਪੰਜਾਬੀ ਯੂਨੀਵਰਸਿਟੀ ਦੇ ਧਰਨੇ ਨੂੰ ਲੈ ਕੇ ਬਣੀਆਂ ਨੇ। ਇਸ ਤੋਂ ਪਹਿਲਾਂ ਆਪਾਂ ਉਸ ਧਰਨੇ ਦੀ ਗੱਲ ਕਰੀਏ। ਪਿਛਲੇ ਹਫਤੇ ਦੇਸ਼ ਭਰ ਦੇ ਵਿੱਦਿਅਕ ਅਦਾਰੇ ਜਿਹੜੇ ਨੇ, ਯੂਨੀਵਰਸਿਟੀਆਂ ਨੇ, ਇੰਜੀਨੀਅਰਿੰਗ ਕਾਲਜ ਨੇ, ਮੈਨੇਜਮੈਂਟ ਇੰਸਟੀਚਿਊਟਸ ਨੇ, ਉਹ ਸਾਰੇ ਜਿਹੜੇ ਵਿੱਦਿਅਕ ਅਧਿਕਾਰ ਅਦਾਰੇ ਨੇ ਉਹਨਾਂ ਦੀ ਜਿਹੜੀ ਹੈ ਇੱਕ ਰੈਂਕਿੰਗ ਦੀ ਲਿਸਟ ਜਿਹੜੀ ਹੈ ਭਾਰਤ ਸਰਕਾਰ ਵੱਲੋਂ ਜਾਰੀ ਕੀਤੀ ਗਈ ਜੀ। ਦਹਾਕਿਆਂ ਪੁਰਾਣੀ ਤੇ ਪੰਜਾਬ ਦੀ ਬਹੁਤ ਹੀ ਨਾਮੀ ਯੂਨੀਵਰਸਿਟੀ ਜਿਹੜੀ ਹੈ ਉਹ ਪੰਜਾਬੀ ਯੂਨੀਵਰਸਿਟੀ ਨੂੰ ਮੰਨਿਆ ਜਾਂਦਾ ਹੈ, ਗਿਣਿਆ ਜਾਂਦਾ ਹੈ। ਇਹ ਯੂਨੀਵਰਸਿਟੀ ਦਾ ਨਾਮ ਸ਼ਾਇਦ ਉਸ ਲਿਸਟ ਦੇ ਵਿੱਚ ਟੌਪ ਹੰਡਰਡ ਯੂਨੀਵਰਸਿਟੀਜ਼ ਦੇ ਵਿੱਚ ਜਿਹੜਾ ਹੈ ਨਰਾਦਰ ਸੀ, ਦੇਖਣ ਨੂੰ ਨਹੀਂ ਮਿਲਿਆ। ਪਿਛਲੇ ਦਸ ਬਾਰਾਂ ਸਾਲ ਪਹਿਲਾਂ ਹੀ ਖੁੱਲੀ ਇੱਕ ਪ੍ਰਾਈਵੇਟ ਯੂਨੀਵਰਸਿਟੀ ਜਿਹੜੀ ਹੈ ਚੰਡੀਗੜ੍ਹ ਯੂਨੀਵਰਸਿਟੀ, ਉਹ ਦੇਸ਼ ਭਰ ਦੇ ਵੀਹਵੀਂ ਜਿਹੜੀ ਹੈ ਰੈਂਕ ਦੇ ਉੱਤੇ ਵਧੀਆ ਯੂਨੀਵਰਸਿਟੀਆਂ ਦੇ ਵਿੱਚੋਂ ਪਹੁੰਚ ਗਈ। ਕੀ ਜਿਹੜੇ ਇਹ ਹਾਲਾਤ ਨੇ ਪੰਜਾਬੀ ਯੂਨੀਵਰਸਿਟੀ ਦੇ ਉਹ ਇੰਨੇ ਮਾੜੇ ਬਣ ਚੁੱਕੇ ਨੇ ਕਿ ਇਹ ਬੰਦ ਹੋਣ ਦੇ ਕਗਾਰ ਤੇ ਪਹੁੰਚ ਗਈ ਹੈ? ਮੈਂ ਇਹ ਨਹੀਂ ਕਹਿ ਰਿਹਾ ਕਿ ਇਹ ਧਰਨੇ ਜਿਹੜੇ ਨੇ ਉਹੀ ਇਸ ਯੂਨੀਵਰਸਿਟੀ ਦੇ ਨਿਘਾਰ ਦੀ ਵਜ੍ਹਾ ਨੇ। ਹੋਰ ਬਹੁਤ ਜਿਹੜਾ ਨੇ ਵਜ੍ਹਾਵਾਂ ਰਹੀਆਂ ਨੇ, ਚਾਹੇ ਉਹ ਧਾਂਦਲੀਆਂ ਨੇ, ਪੈਸਿਆਂ ਦੀ ਹੇਰਾਫੇਰੀ ਹੈ, ਵੱਖ-ਵੱਖ ਵੀਸੀਆਂ ਦੀ ਯੋਗ ਵਿਅਕਤੀਆਂ ਨੂੰ ਨਾ ਲਾਏ ਜਾਣਾ, ਹੋਰ ਬੜੇ ਤਰ੍ਹਾਂ ਦੇ ਜਿਹੜੇ ਕਾਰਨ ਨੇ। ਕਰੋੜਾਂ ਰੁਪਏ ਦਾ ਘਾਟਾ ਜਿਹੜਾ ਹੈ ਯੂਨੀਵਰਸਿਟੀ ਝੱਲ ਰਹੀ ਹੈ। ਹਰ ਵਾਰ ਸਰਕਾਰ ਦੇ ਅੱਗੇ ਜਿਹੜਾ ਹੈ ਉਹ ਪੈਸਿਆਂ ਦੀ ਫੰਡ ਨੂੰ ਲੈ ਕੇ ਜਿਹੜਾ ਹੈ ਉਹ ਗੁਜ਼ਾਰਿਸ਼ ਕੀਤੀ ਜਾਂਦੀ ਹੈ ਕਿ ਇਹ ਯੂਨੀਵਰਸਿਟੀ ਦੇ ਸਾਹ ਚੱਲਦੇ ਰਹਿਣ, ਇਹ ਅੱਗੇ ਵੱਧਦੀ ਰਹੇ। ਅਜਿਹੇ ਹਾਲਾਤਾਂ ਦੇ ਵਿੱਚ ਧਰਨਿਆਂ ਦੀ ਜਿਹੜੀ ਹੈ ਭਰਮਾਰ ਹੈ ਇਸ ਯੂਨੀਵਰਸਿਟੀ 'ਚ, ਕੀ ਉਹ ਜਾਇਜ਼ ਹੈ? ਹੁਣੇ ਜੋ ਲੇਟੈਸਟ ਧਰਨਾ ਲੱਗਿਆ ਹੋਇਆ ਹੈ, ਜਿਹਦੀ ਆਪਾਂ ਅੱਜ ਗੱਲ ਕਰ ਰਹੇ ਹਾਂ, ਉਹ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਗੈਸਟ ਫੈਕਲਟੀ ਜਿਹੜੀ ਹੈ, ਸਹਾਇਕ ਪ੍ਰੋਫੈਸਰ ਜਿਹੜੇ ਨੇ, ਉਹਨਾਂ ਨੇ ਲਾਇਆ ਹੋਇਆ ਹੈ ਜੀ। ਤੇ ਇਹ ਧਰਨਾ ਜਿਹੜਾ ਹੈ ਚੌਵੀਵੇਂ ਦਿਨ ਜਿਹੜਾ ਹੈ ਜਾਂ ਪੱਚੀ ਦਿਨਾਂ ਤੋਂ ਲਗਾਤਾਰ ਚੱਲ ਰਿਹਾ ਹੈ, ਪੱਚੀਵੇਂ ਦਿਨ ਦਾਖਲ ਹੋ ਗਿਆ ਹੈ। ਪਿਛਲੇ ਕੁਝ ਦਿਨਾਂ ਤੋਂ ਇਸ ਧਰਨੇ ਦੇ ਵਿੱਚ ਜਿਹੜੇ ਅਧਿਆਪਕ ਸੀ, ਉਹਨਾਂ ਦੇ ਵਿੱਚੋਂ ਕੁਝ ਲੋਕ ਜਿਹੜੇ ਨੇ ਉਹ ਗੁਰੂ ਤੇਗ ਬਹਾਦਰ ਹਾਲ ਜਿਹੜਾ ਹੈ, ਜਿੱਥੇ ਵੀਸੀ ਦਫ਼ਤਰ ਹੈ, ਉਹਦੀ ਛੱਤ ਤੇ ਚੜ੍ਹ ਗਏ ਨੇ ਤੇ ਉੱਥੇ ਜਿਹੜਾ ਹੈ ਪ੍ਰਦਰਸ਼ਨ ਕਰ ਰਹੇ ਨੇ। ਇਹ ਜਿਹੜੇ ਅਧਿਆਪਕ ਨੇ, ਜਿਹੜੇ ਧਰਨਾਕਾਰੀ ਨੇ, ਇਹ ਪੰਜਾਬੀ ਯੂਨੀਵਰਸਿਟੀ ਦੇ ਸਿੱਧੇ ਜਿਹੜੇ ਨੇ ਕਰਮਚਾਰੀ ਨਹੀਂ ਹਨ, ਬਲਕਿ ਇਹ ਜਿਹੜੇ ਉੱਥੋਂ ਦੇ ਨੇਬਰਹੁੱਡ ਕੈਂਪਸਸ ਨੇ ਜਾਂ ਜਿਹੜੇ ਕਨਸਟੀਟਿਊਐਂਟ ਕਾਲਜ ਨੇ, ਮਤਲਬ ਜਿਹੜੇ ਕਾਲਜ ਨੇ ਜਿਹੜੇ ਇਸ ਯੂਨੀਵਰਸਿਟੀ ਦੀ ਨਿਗਰਾਨੀ ਹੇਠ ਚੱਲਦੇ ਨੇ, ਜਾਂ ਉਹ ਕੈਂਪਸ ਜਿਹੜੇ ਦੂਰ ਦੁਰਾਡੇ ਦੇ ਇਲਾਕੇ ਦੇ ਵਿਦਿਆਰਥੀਆਂ ਦੀ ਸਹੂਲਤ ਲਈ ਬਣਾਏ ਗਏ ਸੀ ਤਾਂ ਕਿ ਉਹਨਾਂ ਨੂੰ ਦੂਰ ਆ ਕੇ ਜਿਹੜਾ ਹੈ ਸੌ ਕਿਲੋਮੀਟਰ ਦੂਰ ਜਾਂ ਅੱਸੀ ਕਿਲੋਮੀਟਰ ਦੂਰ, ਇੰਨੀ ਦੂਰ ਆ ਕੇ ਪਟਿਆਲੇ ਜੇ ਪੜ੍ਹਾਈ ਕਰਨ ਦੇ ਵਿੱਚ ਦਿੱਕਤ ਹੁੰਦੀ ਹੈ ਤੇ ਉਹਨਾਂ ਦੇ ਘਰਾਂ ਦੇ ਨੇੜੇ ਜਿਹੜਾ ਹੈ ਇਸ ਯੂਨੀਵਰਸਿਟੀ ਦਾ ਕੈਂਪਸ ਜਿਹੜਾ ਹੈ ਖੋਲ੍ਹ ਦਿੱਤਾ ਜਾਵੇ। ਉਹ ਕੈਂਪਸਸ ਜਿਹਨਾਂ ਨੂੰ ਨੇਬਰਹੁੱਡ ਕੈਂਪਸਸ ਕਿਹਾ ਜਾਂਦਾ, ਉਹਨਾਂ ਦੇ ਮੁਲਾਜ਼ਮ ਨੇ ਜੀ। ਹੁਣ ਜਦੋਂ ਇਹ ਜਿਹੜੇ ਵਿਅਕਤੀ ਨੇ, ਜਦੋਂ ਇਹਨਾਂ ਨੂੰ ਗੈਸਟ ਫੈਕਲਟੀ ਦੀ ਨੌਕਰੀ ਲਈ ਹਾਮੀ ਭਰੀ ਸੀ, ਜਦੋਂ ਇਹਨਾਂ ਨੂੰ ਇਹ ਆਫਰ ਹੋਈ ਸੀ ਕਿ ਹਾਂ ਆਹ ਪੋਸਟ ਹੈ ਜੀ, ਗੈਸਟ ਫੈਕਲਟੀ ਦੀ ਪੋਸਟ ਹੈ, ਤੁਸੀਂ ਜੇ ਚਾਹੋ ਤਾਂ ਇਸ ਪੋਜੀਸ਼ਨ 'ਚ ਜੁਆਇਨ ਕਰ ਸਕਦੇ ਹੋ, ਉਦੋਂ ਜਦੋਂ ਇਹਨਾਂ ਨੇ ਨੌਕਰੀ ਜੁਆਇਨ ਕੀਤੀ, ਜਦੋਂ ਉਹਨਾਂ ਨੂੰ ਇਹ ਚਿੱਠੀ ਮਿਲੀ, ਤਾਂ ਇਹਨਾਂ ਸਾਰਿਆਂ ਨੂੰ ਇਹ ਭਲੀ ਭਾਂਤੀ ਪਤਾ ਸੀ, ਪਤਾ ਹੁੰਦਾ ਹੈ ਸਾਰਿਆਂ ਨੂੰ ਕਿ ਇਹ ਨੌਕਰੀ ਜਿਹੜੀ ਹੈ ਸਾਡੀ ਪੱਕੀ ਨੌਕਰੀ ਜਿਹੜੀ ਯੂਨੀਵਰਸਿਟੀ ਦੀ ਨਹੀਂ, ਯੂਨੀਵਰਸਿਟੀ ਦੇ ਪ੍ਰੋਫੈਸਰ ਦੀ ਪੱਕੀ ਨੌਕਰੀ ਹੁੰਦੀ ਹੈ, ਉਹ ਨਹੀਂ ਹੈ, ਇਹ ਆਰਜੀ ਨੌਕਰੀ ਹੈ, ਤਾਂ ਹੀ ਇਹਦਾ ਨਾਮ ਵੀ ਜਿਹੜਾ ਹੈ ਗੈਸਟ ਫੈਕਲਟੀ ਰੱਖਿਆ ਗਿਆ ਹੈ। ਤੁਹਾਡੀ ਸੇਵਾ ਦੀ ਲੋੜ ਜਦੋਂ ਤੱਕ ਹੋਏਗੀ ਉਦੋਂ ਤੱਕ ਤੁਹਾਡੀ ਇਹ ਨੌਕਰੀ ਜਿਹੜੀ ਹੈ ਉਹ ਚੱਲੇਗੀ। ਜਦੋਂ ਤੁਹਾਡੀ ਸੇਵਾ ਦੀ ਜਿਹੜੀ ਲੋੜ ਹੈ ਉਹ ਖਤਮ ਹੋ ਜਾਏਗੀ, ਤੁਹਾਨੂੰ ਨੌਕਰੀ ਜਿਹੜੀ ਹੈ ਉਸ ਤੇ ਨਹੀਂ ਬੁਲਾਇਆ ਜਾਏਗਾ। ਇਹ ਜਿਹੜੀਆਂ ਸ਼ਰਤਾਂ ਨੇ ਇਹ ਉਹਨਾਂ ਦੇ ਜੁਆਇਨ ਕਰਨ ਤੋਂ ਪਹਿਲਾਂ ਜਿਹੜੀਆਂ ਨੇ ਉਹਨਾਂ ਨੂੰ ਪਤਾ ਨੇ ਕਿ ਜਦੋਂ ਤੱਕ ਤੁਹਾਡੀ ਲੋੜ ਹੈ ਫੈਕਲਟੀ ਦੀ, ਸਾਨੂੰ ਸਾਡੇ ਕੋਲ ਵਿਦਿਆਰਥੀ ਨੇ, ਸਾਡੇ ਕੋਲ ਲੈਕਚਰਰ ਨੇ, ਉਦੋਂ ਤੱਕ ਹੀ ਤੁਹਾਨੂੰ ਬੁਲਾਇਆ ਜਾਏਗਾ। ਜਦੋਂ ਸਾਡੇ ਕੋਲ ਲੈਕਚਰਰ ਜਾਂ ਵਿਦਿਆਰਥੀ ਓਨੇ ਨਹੀਂ ਰਹੇ ਤਾਂ ਤੁਹਾਨੂੰ ਕੰਮ ਤੇ ਆਉਣ ਦੀ ਕੋਈ ਲੋੜ ਨਹੀਂ ਹੋਵੇਗੀ। ਹੁਣ ਇਹ ਸਭ ਕੁਝ ਜਾਣਦੇ ਹੋਏ ਵੀ ਯੂਨੀਵਰਸਿਟੀ ਦਾ ਜਿਹੜਾ ਕੰਮਕਾਜ ਹੈ ਉਹਨੂੰ ਠੱਪ ਕਰਨਾ ਤੇ ਇਹ ਕਹਿਣਾ, ਇਹ ਨਾਅਰੇ ਮਾਰਨੇ ਕਿ ਸਾਨੂੰ ਪੱਕਾ ਕੀਤਾ ਜਾਵੇ ਜੀ, ਸਾਨੂੰ ਜਿਹੜਾ ਹੈ ਪੱਕੀ ਨੌਕਰੀ ਦਿੱਤੀ ਜਾਵੇਗੀ, ਇਹ ਹੱਕ ਜਿਹੜਾ ਹੈ ਇਹਨਾਂ ਲੋਕਾਂ ਨੂੰ ਕਿਸ ਨੇ ਦਿੱਤਾ? ਇਹ ਵੀ ਇੱਕ ਸਵਾਲ ਹੈ। ਹਜ਼ਾਰਾਂ ਵਿਦਿਆਰਥੀ ਜਿਹੜੇ ਨੇ, ਉਹਨਾਂ ਦੇ ਭਵਿੱਖ ਨਾਲ ਜਿਹੜੇ ਨੇ ਇਹ ਅਧਿਆਪਕ ਖੇਡ ਰਹੇ ਨੇ। ਇਹਨਾਂ ਅਧਿਆਪਕਾਂ ਦਾ ਜਿਹੜਾ ਮੂਲ ਕੰਮ ਹੈ, ਉਹ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਨੂੰ ਸਵਾਰਨਾ ਹੈ, ਨਾ ਕਿ ਇਹਨਾਂ ਨੂੰ ਖਰਾਬ ਕਰਨਾ ਜੀ। ਹੁਣ ਉਹ ਕਾਲਜਸ ਤੇ ਉਹ ਕੈਂਪਸ ਦੇ ਵਿਦਿਆਰਥੀ ਤਾਂ ਜਿਹੜੇ ਨੇ ਪ੍ਰਭਾਵਿਤ ਹੋ ਹੀ ਰਹੇ ਹੋਣਗੇ, ਯੂਨੀਵਰਸਿਟੀ ਦੇ ਹਜ਼ਾਰਾਂ ਜਿਹੜੇ ਵਿਦਿਆਰਥੀ ਨੇ ਉਹ ਵੀ ਇਹਨਾਂ ਦੇ ਜਿਹੜੇ ਧਰਨੇ ਦੇ ਕਰਕੇ ਆਪਣੀ ਪੜ੍ਹਾਈ ਤੋਂ ਵਾਂਝੇ ਰਹਿ ਰਹੇ ਨੇ। ਉਹਨਾਂ ਦੇ ਪੜ੍ਹਾਈ ਦੇ ਵਿੱਚ ਜਿਹੜੀ ਨਿੱਤ ਦੀ ਦਿਨਚਰਿਆ ਹੈ ਉਹਦੇ ਵਿੱਚ ਜਿਹੜਾ ਹੈ ਬਾਧਾ ਪੈ ਰਹੀ ਹੈ, ਕਿਉਂਕਿ ਇੱਥੇ ਇਹਨਾਂ ਨੇ ਧਰਨੇ ਲਾਏ ਹੋਏ ਨੇ, ਇੱਥੇ ਇਹ ਰੋਸ ਪ੍ਰਦਰਸ਼ਨ ਜਿਹੜਾ ਹੈ ਕਰ ਰਹੇ ਨੇ। ਹੁਣ ਜਿਹੜਾ ਇਹ ਯੂਨੀਵਰਸਿਟੀ ਦੇ ਜਿਹੜੇ ਅਧਿਆਪਕ ਨੇ ਜਿਨ੍ਹਾਂ ਨੇ ਧਰਨਾ ਲਾਇਆ ਹੋਇਆ ਹੈ, ਕਾਲਜਾਂ ਦੇ ਸੌਰੀ ਅਧਿਆਪਕ ਨੇ, ਗੈਸਟ ਗੈਸਟ ਫੈਕਲਟੀ ਵਾਲੇ, ਉਹਨਾਂ ਦਾ ਇਹ ਤਰਕ ਹੈ ਕਿ ਜੀ ਜੋ ਸ਼ਰਤਾਂ ਇੱਕ ਪ੍ਰੋਫੈਸਰ ਦੀ ਨੌਕਰੀ ਵਾਸਤੇ ਹੁੰਦੀਆਂ ਨੇ ਉਹ ਸਾਰੀਆਂ ਅਸੀਂ ਪੂਰੀਆਂ ਕਰਦੇ ਹਾਂ, ਯੂ ਜੀ ਸੀ ਵੱਲੋਂ ਜਾਂ ਯੂਨੀਵਰਸਿਟੀ ਵੱਲੋਂ ਜੋ ਵੀ ਸ਼ਰਤਾਂ ਜਿਹੜੀਆਂ ਨੇ ਚਾਹੀਦੀਆਂ ਹੁੰਦੀਆਂ ਨੇ ਉਹ ਅਸੀਂ ਪੂਰੀਆਂ ਕਰਦੇ ਹਾਂ, ਇਸ ਕਰਕੇ ਸਾਨੂੰ ਇਹ ਨੌਕਰੀ ਜਿਹੜੀ ਹੈ ਉਹ ਦੇ ਦਿੱਤੀ ਜਾਵੇ। ਹੁਣ ਸ਼ਰਤਾਂ ਪੂਰੀਆਂ ਜਿਹੜੀਆਂ ਕਰਨੀਆਂ ਨੇ ਉਹਨੂੰ ਉਹ ਤੁਹਾਨੂੰ ਯੋਗ ਬਣਾਉਂਦਾ ਹੈ ਇੱਕ ਪੋਸਟ ਵਾਸਤੇ। ਇਹ ਨਹੀਂ ਕਹਿੰਦਾ ਕਿ ਸਾਰੇ ਹੀ ਯੋਗ ਵਿਅਕਤੀਆਂ ਨੂੰ ਜਿਹੜੀ ਇਹ ਨੌਕਰੀ ਦਿੱਤੀ ਜਾ ਸਕਦੀ। ਜੇ ਸੌ ਵਿਅਕਤੀ ਯੋਗ ਨੇ ਤੇ ਪੋਸਟਾਂ ਦੋ ਨੇ, ਤਾਂ ਮੈਰਿਟ ਦੇ ਵਿੱਚ ਜਿਹੜੇ ਸਭ ਤੋਂ ਉੱਪਰਲੇ ਦੋ ਵਿਅਕਤੀ ਨੇ ਉਹਨਾਂ ਨੂੰ ਹੀ ਨੌਕਰੀ ਮਿਲੂਗੀ, ਸਾਰੇ ਦੇ ਸਾਰੇ ਸੌ ਬੰਦਿਆਂ ਨੂੰ ਨੌਕਰੀ ਨਹੀਂ ਮਿਲ ਸਕਦੀ। ਜਿਵੇਂ ਆਪਾਂ ਇਹ ਕਹੀਏ ਕਿ ਫੌਜ ਦੇ ਵਿੱਚ ਭਰਤੀ ਜੇ ਹੋਣੀ ਹੈ ਤਾਂ ਪਲੱਸ ਟੂ ਜਿਹੜਾ ਪਾਸ ਹੋਣਾ ਉਹ ਯੋਗਤਾ ਹੈ, ਪੰਜ ਫੁੱਟ ਦਸ ਇੰਚ ਦਾ ਕੱਦ ਜਿਹੜਾ ਹੈ ਉਹ ਯੋਗਤਾ ਹੈ। ਹੁਣ ਇਹ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਪੂਰੇ ਭਾਰਤ ਦੇ ਵਿੱਚ ਜਿੰਨੇ ਵੀ ਬੰਦੇ ਪਲੱਸ ਟੂ ਪਾਸ ਨੇ ਤੇ ਪੰਜ ਫੁੱਟ ਦਸ ਇੰਚ ਦਾ ਕੱਦ ਜਿਨ੍ਹਾਂ ਦਾ ਹੈ ਉਹ ਸਾਰਿਆਂ ਨੂੰ ਜਿਹੜਾ ਹੈ ਉਹ ਤੁਸੀਂ ਫੌਜ ਦੇ ਵਿੱਚ ਭਰਤੀ ਕਰ ਲਓ ਕਿਉਂਕਿ ਉਹ ਯੋਗ ਨੇ। ਜਾਂ ਜਦੋਂ ਕਿਸੇ ਪੀਅਨ ਜਾਂ ਚਪੜਾਸੀ ਦੀ ਜੇ ਆਪਾਂ ਕਹਿੰਦੇ ਹਾਂ ਕਿ ਨੌਕਰੀ ਨਿਕਲਦੀ ਹੈ, ਉਹ 'ਚ ਲਿਖਿਆ ਕਿ ਦਸਵੀਂ ਪਾਸ ਜਿਹੜਾ ਹੈ ਉਹ ਯੋਗ ਹੈ ਅਪਲਾਈ ਕਰਨ ਨੂੰ। ਇਹਦਾ ਮਤਲਬ ਇਹ ਕਿਤੇ ਨਹੀਂ ਹੈ ਕਿ ਜਿੰਨੇ ਵੀ ਦੇਸ਼ ਦੇ ਦਸਵੀਂ ਪਾਸ ਜਿਹੜੇ ਲੋਕ ਨੇ ਉਹਨਾਂ ਨੂੰ ਉਹ ਨੌਕਰੀ ਜਿਹੜੀ ਹੈ ਉਹ ਦੇ ਦਿੱਤੀ ਜਾਵੇਗੀ। ਸੋ ਯੋਗਤਾਵਾਂ ਜਾਂ ਸ਼ਰਤਾਂ ਪੂਰੀਆਂ ਕਰਨੀਆਂ ਤੇ ਇੰਟਰਵਿਊ ਜਾਂ ਇੱਕ ਪ੍ਰੋਸੈਸ ਜਿਹੜੀ ਹੁੰਦੀ ਹੈ ਉਹਦੇ ਵਿੱਚ ਮੈਰਿਟ ਤੇ ਆਉਣਾ, ਸਿਲੈਕਟ ਹੋਣਾ, ਇਹ ਦੋਨੋਂ ਜਿਹੜੇ ਨੇ ਇਹ ਅਲੱਗ-ਅਲੱਗ ਚੀਜ਼ਾਂ ਨੇ। ਫਿਰ ਇਹ ਤਰਕ ਦਿੱਤਾ ਜਾਂਦਾ ਹੈ ਕਿ ਜੀ ਅਸੀਂ ਇੰਨੇ ਸਾਲ ਤੋਂ ਜਾਂ ਕੁਝ ਸਾਲਾਂ ਤੋਂ ਜਿਹੜਾ ਹੈ ਅਸੀਂ ਪੜ੍ਹਾ ਰਹੇ ਹਾਂ, ਸਾਡਾ ਤਜਰਬਾ ਹੈ। ਹੁਣ ਇਹੀ ਗੱਲ ਜੇ ਆਪਾਂ ਇਹ ਐਗਜ਼ਾਮਪਲ ਲਈਏ ਜੀ ਕਿ ਅਗਨੀਵੀਰ ਨੇ, ਉਹ ਚਾਰ ਸਾਲ ਜਿਹੜਾ ਹੈ ਟ੍ਰੇਨਿੰਗ ਕਰਕੇ ਨੌਕਰੀ ਕਰਨਗੇ, ਉਹਨਾਂ ਦੀਆਂ ਸ਼ਰਤਾਂ 'ਚ ਹੈ ਕਿ ਉਸ ਤੋਂ ਬਾਅਦ ਉਹਨਾਂ ਚੋਂ ਐਨ ਪੱਚੀ ਪਰਸੈਂਟ ਨੂੰ ਜਿਹੜਾ ਹੈ ਰੈਗੂਲਰ ਕੀਤਾ ਜਾਊ, ਬਾਕੀ ਜਿਹੜੇ ਨੇ ਉਹ ਉਹਨਾਂ ਨੂੰ ਰਿਟਾਇਰ ਕਰ ਦਿੱਤਾ ਜਾਏਗਾ। ਜੇ ਉਹ ਦੋ ਸਾਲ ਬਾਅਦ ਉਹ ਧਰਨਾ ਲਾ ਦੇਣ ਕਿ ਜੀ ਅਸੀਂ ਤਾਂ ਚਾਰ ਸਾਲ ਜਿਹੜਾ ਨੌਕਰੀ ਕੀਤੀ ਹੈ, ਸਾਨੂੰ ਦੁਬਾਰਾ ਜਿਹੜਾ ਹੈ ਫੌਜ ਦੇ ਵਿੱਚ ਪੱਕੀ ਨੌਕਰੀ ਦਿੱਤੀ ਜਾਵੇ, ਕੀ ਇਹ ਵਾਜਿਬ ਹੋਏਗਾ?
ਸੋ ਇਹ ਜਿਹੜੇ ਤਰਕ ਨੇ ਕਿਤੇ ਵੀ ਜਿਹੜੇ ਨੇ ਉਹ ਖੜਦੇ ਨਹੀਂ ਹੈਗੇ ਇਸ ਮੰਗ ਨੂੰ ਲੈ ਕੇ ਕਿ ਹਾਂਜੀ, ਸਾਨੂੰ ਇਸ ਆਧਾਰ ਦੇ ਉੱਤੇ ਜਿਹੜੀ ਹੈ ਪੱਕੀ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ। ਪਰ ਫਿਰ ਵੀ ਜਿਹੜਾ ਹੈ ਲੋਕ ਧਰਨਾ ਲਾ ਰਹੇ ਨੇ, ਵਿਦਿਆਰਥੀਆਂ ਦੇ ਭਵਿੱਖ ਨਾਲ ਜਿਹੜਾ ਖਿਲਵਾੜ ਹੈ ਉਹ ਕੀਤਾ ਜਾ ਰਿਹਾ ਲਗਾਤਾਰ। ਹੁਣ ਇਹਨਾਂ ਧਰਨਿਆਂ ਨੂੰ ਜਿਹੜਾ ਹੈ ਸ਼ਹਿ ਕਿੱਥੋਂ ਮਿਲਦੀ ਹੈ, ਇਹਨਾਂ ਨੂੰ ਇਹ ਕਿੱਥੋਂ ਜਿਹੜਾ ਹੈ ਹੁੰਗਾਰਾ ਮਿਲਦਾ ਹੈ ਕਿ ਹਾਂ ਵਾਕਿਆ ਹੀ ਤੁਸੀਂ ਜਾਰੀ ਰੱਖੋ, ਇਹ ਵਿਘਨ ਜਿਹੜਾ ਹੈ ਇਹ ਲਗਾਤਾਰ ਜਿਹੜਾ ਇਹਨੂੰ ਕਰਦੇ ਰਹੋ, ਸ਼ਾਇਦ ਤੁਹਾਡਾ ਕੰਮ ਬਣ ਜਾਏ। ਇਹ ਜਿਹੜਾ ਸ਼ਹਿ ਹੈ ਇਹ ਮਿਲਦੀ ਹੈ ਜਿਹੜੇ ਰਾਜਨੀਤਿਕ ਲੋਕ ਨੇ, ਜਦੋਂ ਉਹ ਇਸ ਧਰਨਿਆਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਦੇ ਨੇ, ਇੱਥੇ ਆ ਕੇ ਜਿਹੜੇ ਨੇ ਆਪਣੇ ਵੱਲੋਂ ਭਾਸ਼ਣ ਦਿੰਦੇ ਨੇ। ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੇ ਨੇ, ਧਰਮਵੀਰ ਗਾਂਧੀ ਨੇ, ਬੀਕੇਯੂ ਉਗਰਾਹਾਂ ਜਿਹੜੀ ਹੈ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦੇ ਨੇਤਾ ਉਹ ਵੀ ਆਏ ਨੇ, ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਨੇ ਬਲਜਿੰਦਰ ਕੌਰ ਉਹ ਵੀ ਇਹ ਧਰਨੇ ਦੇ ਵਿੱਚ ਸ਼ਾਮਿਲ ਹੋਏ। ਹੁਣ ਜੋ ਤਕਰੀਰਾਂ ਹੁੰਦੀਆਂ ਨੇ ਉਹ ਇਹ ਨੇ ਕਿ ਜੀ ਇਹਨਾਂ ਦੀ ਮੰਗ ਮੰਨੋ, ਯੂਨੀਵਰਸਿਟੀ ਦੇ ਜਿਹੜਾ ਵਾਈਸ ਚਾਂਸਲਰ ਦੇ ਉੱਤੇ ਸਰਕਾਰ ਦਬਾਅ ਪਾਵੇ ਕਿ ਇਹਨਾਂ ਦੇ ਜਿਹੜੇ ਆ ਮੰਗਾਂ ਮੰਨੋ, ਨਹੀਂ ਜਿਹੜੇ ਨਤੀਜੇ ਨੇ ਉਹ ਬਹੁਤ ਗੰਭੀਰ ਹੋਣਗੇ, ਖਤਰਨਾਕ ਹੋਣਗੇ। ਇਸ ਤਰ੍ਹਾਂ ਦੇ ਭਾਸ਼ਣ ਜਿਹੜਾ ਦੇ ਕੇ ਉਹ ਨੇਤਾ ਆਪਣੇ ਘਰ ਚਲੇ ਜਾਂਦੇ ਨੇ, ਪਰ ਉਹ ਇਹ ਨਹੀਂ ਜਾਣਦੇ ਕਿ ਉਹ ਇਹਨਾਂ ਲੋਕਾਂ ਦਾ ਨੁਕਸਾਨ ਕਰ ਰਹੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਕਰ ਰਹੇ। ਨੇਤਾਵਾਂ ਨੂੰ ਤਾਂ ਭੀੜ ਚਾਹੀਦੀ ਹੈ, ਉਹਨਾਂ ਨੂੰ ਵੋਟਾਂ ਦਿਖਦੀਆਂ ਹੁੰਦੀਆਂ ਨੇ ਕਿ ਹਾਂ ਇਸ ਇਲਾਕੇ ਦੇ ਵਿੱਚ ਇੰਨੇ ਲੋਕ ਜੇ ਬੈਠੇ ਨੇ, ਇਹ ਸਾਡੀਆਂ ਆਉਣ ਵਾਲੇ ਸਮੇਂ ਦੀਆਂ ਵੋਟਾਂ ਦੇ ਵਿੱਚ ਤਬਦੀਲ ਹੋ ਸਕਦੇ ਨੇ। ਸੋ ਉਹ ਉਹਨਾਂ ਦਾ ਚਾਹੇ ਸਿੱਖਿਆ ਨਾਲ ਕੋਈ ਲੈਣਾ ਦੇਣਾ ਨਾ ਹੋਵੇ, ਚਾਹੇ ਆਪ ਉਹਨਾਂ ਨੇ ਥਰਡ ਡਿਵੀਜ਼ਨ ਵਿੱਚ ਹੀ ਕੋਈ ਡਿਗਰੀ ਪਾਸ ਕੀਤੀ ਹੋਵੇ ਤੇ ਨੌਕਰੀਆਂ ਲੈ ਲਈਆਂ ਹੋਣ ਜਾਂ ਉਸ ਤੋਂ ਬਾਅਦ ਨੇਤਾ ਬਣ ਗਏ ਹੋਣ, ਪਰ ਉਹ ਕਿਸੇ ਪਾਸਿਓਂ ਵੀ ਉਹ ਪਾਲਿਸੀ ਐਕਸਪਰਟ ਨਹੀਂ ਹੁੰਦੇ ਕਿ ਹਾਂ ਜੋ ਇਹ ਮੰਗਾਂ ਧਰਨਾਕਾਰੀ ਮੰਗ ਰਹੇ ਨੇ ਉਹ ਜਾਇਜ਼ ਨੇ ਜਾਂ ਉਹਨਾਂ ਨੂੰ ਜਾਇਜ਼ ਠਹਿਰਾ ਸਕਣ। ਹੁਣ ਇਸੇ ਲੌਜਿਕ ਜਾਂ ਇਸੇ ਜਿਹੜਾ ਤਰਕ ਦਿੱਤਾ ਜਾ ਰਿਹਾ ਹੈ ਧਰਨਾਕਾਰੀਆਂ ਵੱਲੋਂ ਕਿ ਅਸੀਂ ਸ਼ਰਤਾਂ ਪੂਰੀਆਂ ਕਰਦੇ ਨੇ, ਸ਼ਾਇਦ ਪ੍ਰੇਮ ਸਿੰਘ ਚੰਦੂਮਾਜਰਾ ਵੀ ਇਹੀ ਤਰਕ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਦੇ ਰਹੇ ਹੋਣ ਕਿ ਮੈਂ ਦੇਖੋ ਜੀ ਜੇਲ੍ਹ ਵੀ ਕੱਟੀ ਹੈ ਤੇ ਮੈਂ ਇੱਕ ਦੋ ਇਲੈਕਸ਼ਨਾਂ ਵੀ ਜਿੱਤਿਆ ਹੋਇਆ ਹਾਂ ਤੇ ਮੈਂ ਸ਼ਰਤਾਂ ਪੂਰੀਆਂ ਕਰਦਾ ਹਾਂ, ਇਸ ਲਈ ਮੈਨੂੰ ਪ੍ਰਧਾਨਗੀ ਜਿਹੜੀ ਹੈ ਉਹ ਅਕਾਲੀ ਦਲ ਦੀ ਦੇ ਦਿੱਤੀ ਜਾਵੇ। ਪਰ ਕੀ ਕਿਸੇ ਨੇ ਇਹ ਸ਼ਰਤਾਂ ਮੰਨੀਆਂ ਜਾਂ ਇਹ ਤਰਕ ਮੰਨ ਕੇ ਉਹਨਾਂ ਨੂੰ ਪ੍ਰਧਾਨਗੀ ਦਿੱਤੀ? ਬਲਕਿ ਹੋਇਆ ਕੁਝ ਉਲਟਾ ਤੇ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਹੀ ਬਾਹਰ ਕਰ ਦਿੱਤਾ ਗਿਆ। ਸੋ ਇਹੀ ਜਿਹੜਾ ਤਰਕ ਜਿਹੜੇ ਨੇ ਇਹ ਅਧਿਆਪਕ ਨੇ ਉਹ ਵੀ ਵਰਤ ਰਹੇ ਨੇ, ਉਹ ਵੀ ਇਹ ਦੇ ਰਹੇ ਨੇ ਕਿ ਸਾਨੂੰ ਕਿਉਂਕਿ ਅਸੀਂ ਸ਼ਰਤਾਂ ਪੂਰੀਆਂ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਪੱਕੀ ਨੌਕਰੀ ਜਿਹੜੀ ਹੈ ਉਹ ਦੇ ਦਿੱਤੀ ਜਾਵੇ। ਹੁਣ ਜਿਹੜਾ ਪ੍ਰਸ਼ਨ ਇਹਨਾਂ ਅਧਿਆਪਕਾਂ ਤੋਂ ਜਾਂ ਇਹਨਾਂ ਨੇਤਾਵਾਂ ਤੋਂ ਪੁੱਛਿਆ ਜਾਣਾ ਚਾਹੀਦਾ ਉਹ ਇਹ ਹੈ ਕਿ ਤੁਸੀਂ ਇਹ ਦੱਸੋ ਪਿਛਲੇ ਇੱਕ ਸਾਲ ਦੇ ਵਿੱਚ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਕਿੰਨੇ ਦਿਨ ਇਹਨਾਂ ਧਰਨਿਆਂ ਦੇ ਕਰਕੇ ਜਿਹੜੀ ਹੈ ਉਹ ਬੰਦ ਰਹੀ ਹੈ? ਕਦੇ ਕੋਈ ਸਫਾਈ ਕਰਮਚਾਰੀ ਨੇ ਉਹ ਧਰਨਾ ਲਾ ਦਿੰਦੇ ਨੇ, ਕਦੇ ਕੋਈ ਗੈਸਟ ਫੈਕਲਟੀ ਜਿਵੇਂ ਹੁਣ ਲੱਗਿਆ ਹੋਇਆ, ਕਦੇ ਜਿਹੜੇ ਨੇ ਰੈਗੂਲਰ ਪ੍ਰੋਫੈਸਰ, ਕਦੇ ਪੂਟਾ ਜਾਂ ਕਦੇ ਕੋਈ ਹੋਰ, ਇਹ ਧਰਨਾ, ਕਦੇ ਵਿਦਿਆਰਥੀਆਂ ਦੀਆਂ ਜਥੇਬੰਦੀਆਂ ਨੇ, ਉਹ ਵੀ ਕਿਸੇ ਨਾ ਕਿਸੇ ਰੀਜ਼ਨ ਕਰਕੇ, ਕਿਸੇ ਗੱਲ ਕਰਕੇ, ਕਾਰਨ ਕਰਕੇ ਜਿਹੜਾ ਹੈ ਉਹ ਧਰਨਾ ਇਸ ਯੂਨੀਵਰਸਿਟੀ ਦੇ ਵਿੱਚ ਲੱਗਦਾ ਰਿਹਾ ਹੈ। ਸੋ ਉਹ ਜਿੰਨੇ ਦਿਨ ਯੂਨੀਵਰਸਿਟੀ ਬੰਦ ਰਹਿੰਦੀ ਹੈ, ਉਹ ਵਿਦਿਆਰਥੀਆਂ ਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਜਿਹੜੀ ਹੈ ਉਹ ਕਿਵੇਂ ਹੋਏਗੀ? ਪਹਿਲਾਂ ਹੀ ਮੈਂ ਜਿਵੇਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਇਹ ਯੂਨੀਵਰਸਿਟੀ ਜਿਹੜੀ ਹੈ ਉਹ ਬੰਦ ਹੋਣ ਦੀ ਕਗਾਰ ਤੇ ਹੈ, ਇਹਦਾ ਨਿਘਾਰ ਜਿਹੜਾ ਹੈ ਕਾਫੀ ਆ ਚੁੱਕਿਆ ਹੈ। ਫਾਈਨੈਂਸ਼ੀਅਲੀ ਜਿਹੜਾ ਹੈ, ਵਿੱਤੀ ਤੌਰ ਤੇ ਇਹਦੇ ਹਾਲਾਤ ਜਿਹੜੇ ਨੇ ਕਾਫੀ ਮਾੜੇ ਹਨ, ਤਨਖਾਹਾਂ ਵੀ ਜਿਹੜੀਆਂ ਨੇ ਉਹ ਰੈਗੂਲਰ ਨਹੀਂ ਆ ਰਹੀਆਂ। ਤੇ ਜੇ ਆਪਾਂ ਰੈਂਕਿੰਗ ਦੀ ਗੱਲ ਹੈ ਉਹ ਪਹਿਲਾਂ ਹੀ ਕਰ ਚੁੱਕੇ ਹਾਂ ਕਿ ਉਹਨਾਂ ਵਧੀਆ ਯੂਨੀਵਰਸਿਟੀਆਂ ਦੀ ਲਿਸਟ ਵਿੱਚੋਂ ਇਹ ਜਿਹੜਾ ਹੀ ਜਿਹੜੀ ਯੂਨੀਵਰਸਿਟੀ ਹੈ ਇਹ ਨਿਕਲ ਚੁੱਕੀ ਹੈ। ਹੁਣ ਇਹਨਾਂ ਜਿਹੜਾ ਧਰਨਿਆਂ ਦਾ ਇਹਦਾ ਹੱਲ ਕੀ ਹੈ ਜੀ? ਸ਼ਾਇਦ ਪਹਿਲਾਂ ਹੀ ਜਿਹੜਾ ਇਹ ਅਦਾਲਤਾਂ ਨੇ ਉਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜਾ ਇਹ ਧਰਨਾ ਲਾਉਣਾ ਜਿਹਨੂੰ ਉਹ ਜਾਇਜ਼ ਕਰਾਰ ਦੇ ਨੇ, ਜਿਹਨੂੰ ਉਹ ਸੰਵਿਧਾਨਿਕ ਹੱਕ ਦੇ ਰਹੇ ਨੇ, ਉਹ ਇਹ ਨਹੀਂ ਗਾ ਕਿ ਕਿਤੇ ਵੀ ਲਾਇਆ ਜਾਵੇ, ਕਿਸੇ ਵੀ ਸੜਕ ਨੂੰ ਰੋਕ ਦਿੱਤਾ ਜਾਵੇ, ਕਿਸੇ ਵੀ ਦਫ਼ਤਰ ਨੂੰ ਬੰਦ ਕਰ ਦਿੱਤਾ ਜਾਵੇ, ਬਲਕਿ ਇੱਕ ਨਿਰਧਾਰਿਤ ਜਗ੍ਹਾ ਦੀ ਅਲਾਟਮੈਂਟ ਹੋਣੀ ਚਾਹੀਦੀ ਹੈ ਕਿ ਜੇ ਧਰਨਾ ਲਾਉਣਾ ਹੈ ਉਹ ਸਿਰਫ ਇਸੇ ਜਗ੍ਹਾ ਦੇ ਅੰਦਰ ਹੀ ਜਿਹੜਾ ਹੈ ਉਹ ਧਰਨਾ ਲੱਗੇ ਤੇ ਉਸ ਧਰਨੇ ਦੇ ਨਾਲ ਜਿਹੜੇ ਬਾਕੀ ਲੋਕ ਨੇ ਉਹਨਾਂ ਦੇ ਕੰਮਕਾਜ ਨੂੰ ਕੋਈ ਵੀ ਜਿਹੜਾ ਹੈ ਉਹ ਫਰਕ ਨਾ ਪਵੇ, ਉਹਨਾਂ ਦੇ ਕੰਮਕਾਜ ਜਿਹੜੇ ਨੇ ਉਹ ਪ੍ਰਭਾਵਿਤ ਨਹੀਂ ਹੋਣੇ ਚਾਹੀਦੇ। ਇਸ ਤਰ੍ਹਾਂ ਦੀ ਜਗ੍ਹਾ ਦੇ ਉੱਤੇ ਹੀ ਜਿਹੜਾ ਹੈ ਧਰਨਾ ਉਹ ਲਾਉਣ ਦੀ ਇਜਾਜ਼ਤ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ। ਆਪਣੀਆਂ ਜਿਹੜੀਆਂ ਮੰਗਾਂ ਦੀ ਪੂਰਤੀ ਹੈ ਉਹਦੇ ਲਈ ਕਿਸੇ ਹੋਰ ਦੇ ਹੱਕਾਂ ਦਾ ਜਿਹੜਾ ਨੁਕਸਾਨ ਹੈ ਉਹ ਕਰਨਾ ਜਾਇਜ਼ ਜਿਹੜਾ ਹੈ ਉਹ ਨਹੀਂ ਠਹਿਰਾਇਆ ਜਾ ਸਕਦਾ। ਇਹ ਜਿਹੜਾ ਹੈ ਉਹ ਧਰਨਾਕਾਰੀਆਂ ਨੂੰ ਪਹਿਲਾਂ ਜਿਹੜਾ ਹੈ ਪਤਾ ਹੋਣਾ ਚਾਹੀਦਾ ਹੈ, ਉਹ ਪਹਿਲਾਂ ਧਿਆਨ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਦੂਸਰਾ, ਇਹਨਾਂ ਧਰਨਿਆਂ ਦੇ ਵਿੱਚੋਂ ਅਕਸਰ ਕੀ ਹੁੰਦਾ ਹੈ, ਭੰਨ ਤੋੜ ਜਿਹੜੀ ਹੁੰਦੀ ਹੈ, ਸਰਕਾਰੀ ਪ੍ਰਾਪਰਟੀਆਂ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਜਾਂਦਾ ਹੈ, ਕਾਰਾਂ ਬੱਸਾਂ ਦੀ ਵੀ ਭੰਨ ਤੋੜ ਹੁੰਦੀ ਹੈ। ਸੋ ਉਹ ਜਿਹੜਾ ਨੁਕਸਾਨ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਤੈਅ ਕਰਨ ਦੀ ਵੀ ਲੋੜ ਜਿਹੜੀ ਹੈ ਉਹ ਬਹੁਤ ਪ੍ਰਬਲ ਹੈ, ਉਹ ਹੋਣੀ ਚਾਹੀਦੀ ਹੈ ਕਿ ਇਹ ਪਹਿਲਾਂ ਹੀ ਜਾਇਜ਼ ਨਿਰਧਾਰਤ ਹੋਣਾ ਚਾਹੀਦਾ ਕਿ ਜੇ ਤੁਹਾਡੇ ਧਰਨੇ ਦੇ ਕਾਰਨ, ਪ੍ਰਦਰਸ਼ਨ ਦੇ ਕਾਰਨ ਕੋਈ ਨੁਕਸਾਨ ਹੁੰਦਾ ਹੈ ਕਿਸੇ ਦੀ ਪ੍ਰਾਪਰਟੀ ਦਾ, ਕਿਸੇ ਦੀ ਸੰਪਤੀ ਦਾ, ਚਾਹੇ ਉਹ ਸਰਕਾਰੀ ਹੈ ਚਾਹੇ ਉਹ ਪ੍ਰਾਈਵੇਟ ਹੈ, ਉਹਦੀ ਭਰਪਾਈ ਜਿਹੜੀ ਹੈ ਉਹ ਧਰਨਾਕਾਰੀਆਂ ਦੇ ਵੱਲੋਂ ਹੀ ਜਿਹੜੀ ਹੈ ਉਹ ਕੀਤੀ ਜਾਣੀ ਲਾਜ਼ਮੀ ਹੋਏਗੀ, ਫੇਰ ਹੀ ਜਿਹੜੀ ਹੈ ਉਹਨਾਂ ਨੂੰ ਧਰਨਾ ਲਾਉਣ ਦੀ ਜਿਹੜੀ ਇਜਾਜ਼ਤ ਹੈ ਉਹ ਮਿਲਣੀ ਚਾਹੀਦੀ ਹੈ।
ਹਜੇ ਕੱਲ੍ਹ ਦੀ ਹੀ ਗੱਲ ਹੈ, ਕਲਕੱਤਾ ਦੇ ਵਿੱਚ ਜਿਹੜੇ ਡਾਕਟਰਸ ਨੇ ਉੱਥੇ ਦੇ, ਉਹ ਹੜਤਾਲ ਦੇ ਵਿੱਚ ਸੀ। ਕੱਲ੍ਹ ਰਾਤ ਉਹਨਾਂ ਦੀ ਬੜਾ ਹੀ ਸ਼ਾਂਤੀਪੂਰਵਕ ਜਿਹੜੀ ਹੈ ਹੜਤਾਲ ਚੱਲ ਰਹੀ ਸੀ, ਜਿਹੜੇ ਉਹਨਾਂ ਦੀ ਸਾਥੀ ਦੀ ਮੌਤ ਤੇ ਰੇਪ ਹੋਇਆ ਹੈ ਉਹਦੇ ਨਿਆਂ ਵਾਸਤੇ, ਜਸਟਿਸ ਵਾਸਤੇ, ਕਿ ਚਾਲੀ ਪੰਜਾਹ ਜਿਹੜੇ ਨੇ ਅਣਪਛਾਤੇ ਲੋਕ ਉਸ ਧਰਨੇ 'ਚ ਸ਼ਾਮਲ ਹੁੰਦੇ ਨੇ ਤੇ ਉਹ ਸਾਰਾ ਹਸਪਤਾਲ ਜਿਹੜਾ ਹੈ ਉਹਦੀ ਭੰਨ ਤੋੜ ਕਰ ਦਿੰਦੇ ਨੇ, ਗੱਡੀਆਂ ਜਿਹੜੀਆਂ ਨੇ, ਕਾਰਾਂ, ਵਹੀਕਲ, ਐਂਬੂਲੈਂਸਾਂ ਦੀ ਭੰਨ ਤੋੜ ਕਰ ਦਿੰਦੇ ਨੇ। ਹੁਣ ਉਹ ਕੌਣ ਸਨ, ਕਿਵੇਂ ਆਏ, ਕੀ ਜਿਹੜਾ ਹੈ ਉਹਦੇ ਨਾਲ ਕਿਸੇ ਨੂੰ ਜਿਹੜਾ ਨਿਆਂ ਮਿਲ ਜੂਗਾ ਜਾਂ ਜਸਟਿਸ ਮਿਲ ਜੂਗਾ, ਜਾਂ ਕੀ ਉਹਦੇ ਨਾਲ ਜਿਹੜਾ ਹੈ ਉਹ ਧਰਨੇ ਦਾ ਹੀ ਜਿਹੜਾ ਨੁਕਸਾਨ ਹੈ ਉਹ ਜ਼ਿਆਦਾ ਹੋਏਗਾ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵੀ ਅਕਸਰ ਜਿਹੜੀਆਂ ਹੁੰਦੀਆਂ ਨੇ। ਸੋ ਧਰਨਾ ਪ੍ਰਦਰਸ਼ਨ ਕਰਨ ਤੋਂ ਪਹਿਲਾਂ ਵੀ ਜੇ ਉਹ ਨਿਰਧਾਰਤ ਹੋਣਗੀਆਂ ਸ਼ਰਤਾਂ ਤਾਂ ਇਹ ਯਕੀਨੀ ਬਣਾਇਆ ਜਾਏਗਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਹੋਣ, ਤੇ ਜੇ ਕਿਸੇ ਨੇ ਆਪਣੇ ਮੰਗਾਂ ਲਈ ਪ੍ਰਦਰਸ਼ਨ ਕਰਨਾ ਹੈ ਉਹ ਕਰ ਵੀ ਸਕੇ, ਆਪਣਾ ਜਿਹੜੀ ਹੈ ਆਵਾਜ਼ ਨੂੰ ਵੀ ਬੁਲੰਦ ਕਰ ਸਕੇ, ਲੇਕਿਨ ਕਿਸੇ ਹੋਰ ਲੋਕਾਂ ਦਾ ਜਿਹੜਾ ਹੈ ਉਹ ਨੁਕਸਾਨ ਨਾ ਹੋਵੇ, ਕਿਸੇ ਹੋਰ ਲੋਕਾਂ ਦੇ ਜਿਹੜੇ ਭਵਿੱਖ ਦਾ ਨੁਕਸਾਨ ਹੈ ਉਹ ਨਾ ਹੋਵੇ। ਸੋ ਪੰਜਾਬੀ ਯੂਨੀਵਰਸਿਟੀ ਦੇ ਇਹਨਾਂ ਸਾਰੇ ਧਰਨਾਕਾਰੀਆਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆਪਣੀਆਂ ਮੰਗਾਂ ਬਾਰੇ ਪਹਿਲਾਂ ਸੋਚੋ, ਵਿਚਾਰੋ ਤੇ ਦੇਖੋ ਕਿ ਕਿੰਨੀਆਂ ਕੁ ਜਾਇਜ਼ ਨੇ, ਤੇ ਨਾਲ ਇਹ ਵੀ ਦੇਖੋ ਕਿ ਜਿਹੜੇ ਵਿਦਿਆਰਥੀਆਂ ਦੇ ਭਵਿੱਖ ਲਈ ਤੁਸੀਂ ਜ਼ਿੰਮੇਵਾਰ ਹੋ, ਜਿਨ੍ਹਾਂ ਦਾ ਭਵਿੱਖ ਸਵਾਰਨ ਲਈ ਤੁਸੀਂ ਇਹ ਨੌਕਰੀਆਂ ਮੰਗ ਰਹੇ ਹੋ, ਉਹਨਾਂ ਨਾਲ ਤੁਸੀਂ ਕਿੰਨਾ ਕੁ ਨਿਆਂ ਜਿਹੜਾ ਹੈ ਉਹ ਕਰ ਰਹੇ ਹੋ। ਧੰਨਵਾਦ।